ਸਰ, ਦੋ ਛੋਟੇ ਛੋਟੇ ਇਸ਼ੂ ਹੈ। ਇੱਕ ਤਾਂ 63/15 FIR ਹੈਗੀ ਆ, ਜਿਹਦੇ ਵਿੱਚ ਡੇਰਾ ਮੁਖੀ ਰਾਮ ਰਹੀਮ ਜੀ ਨੂੰ ਨਾਮਜ਼ਦ ਕੀਤਾ ਹੋਇਆ। 2.5 ਸਾਲ ਹੋ ਗਏ ਫਾਈਲ ਤੁਹਾਡੇ ਕੋਲ ਆਈ ਨੂੰ। ਸੀਐਮ ਸਾਹਿਬ, ਬੀਇੰਗ ਹੋਮ ਮਿਨਿਸਟਰ ਤੁਹਾਡੀ ਇਹ ਜ਼ਿੰਮੇਵਾਰੀ ਬਣਦੀ ਆ, ਕਿਉਂਕਿ ਠੀਕ ਆ, ਅਖਬਾਰਾਂ ਦੇ ਵਿੱਚ ਤਾਂ ਬਹੁਤ ਕੁਝ ਆ ਜਾਂਦਾ, ਪਰ ਅੱਜ ਮੈਂ ਵਿਧਾਨ ਸਭਾ 'ਚ ਇਹ ਪੁੱਛਣਾ ਚਾਹੁੰਦਾ ਕਿ ਇਹਦੇ ਵਿੱਚ ਕਿੱਥੇ ਇੱਕ ਸਮੱਸਿਆ ਹੈਗੀ ਆ ਵੀ ਉਹਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਵੀ ਜਿਹੜੀ ਉਹ ਨਹੀਂ ਦਿੱਤੀ ਜਾ ਰਹੀ। ਔਰ ਦੂਸਰੀ ਮੈਂ ਬੇਨਤੀ ਕਰਨਾ ਚਾਹੁੰਦਾ ਸਾਡੇ ਜੌੜਾ ਮਾਜਰਾ ਸਾਹਿਬ ਨੂੰ, ਮੈਂ ਏਸੀ ਹਾਊਸ ਦੇ ਵਿੱਚ ਸੀਐਮ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਸੀ ਤੇ ਮੰਤਰੀ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਸੀ ਕਿ ਮੇਰੇ ਹਲਕੇ ਦੇ ਵਿੱਚ ਤਾਂ ਕੋਈ ਦਰਿਆ ਵੀ ਨਹੀਂ ਵਗਦਾ, ਲੇਕਿਨ ਉੱਥੇ ਮਾਈਨਿੰਗ ਜਿਹੜੀ ਆ, ਸੀਐਮ ਸਾਹਿਬ ਵੀ ਉੱਥੇ ਰਹਿੰਦੇ ਹੈਗੇ ਜਾ ਕੇ। ਅਸਲੀ ਗੱਲ ਹੈ, ਇੱਕ ਦਿਨ ਮੇਰਾ ਮਨ ਬਣਿਆ ਸੀ ਵੀ ਜਾ ਕੇ ਇਹਨਾਂ ਨੂੰ ਮਿਲਾਂ ਤੇ ਇਹਨਾਂ ਨੂੰ ਕਵਾਂ ਵੀ ਆ ਜਾਓ, ਮੈਂ ਪੋਲਿਟਿਕਸ ਨਹੀਂ ਕਰਨੀ ਚਾਹੁੰਦਾ, ਲੇਕਿਨ ਆ ਜਾਓ ਆਪਾਂ ਐਨਵਾਇਰਮੈਂਟ ਦੀ ਗੱਲ ਕਿਤੇ ਕਰਕੇ ਦੇਖ ਲਈਏ। 70-70 ਫੁੱਟ, ਸਪੀਕਰ ਸਾਹਿਬ, 70 ਫੁੱਟ ਉੱਥੇ ਮਾਈਨਿੰਗ ਹੋ ਰਹੀ ਆ ਔਰ ਕੋਈ ਉਹਨਾਂ ਨੂੰ ਪੁੱਛਣ ਵਾਲਾ ਨਹੀਂ। ਨਾਲ ਪੁਲਿਸ ਰਲੀ ਹੋਈ ਆ, ਨਾਲ ਸਿਵਲ ਐਡਮਿਨਿਸਟ੍ਰੇਸ਼ਨ ਰਲੀ ਹੋਈ ਆ, ਨਾਲ ਮਾਈਨਿੰਗ ਡਿਪਾਰਟਮੈਂਟ ਰਲਿਆ ਹੋਇਆ। ਔਰ ਮੈਂ ਮੰਤਰੀ ਸਾਹਿਬ ਨੂੰ ਇੱਥੇ ਬਹਿ ਕੇ, ਮੈਨੂੰ ਕਹਿੰਦੇ ਵੀ ਅੱਜ ਹੀ ਹੋ ਜੂ, ਲੇਕਿਨ ਉਹਦੇ ਤੋਂ ਬਾਅਦ ਪਰਨਾਲਾ ਉੱਥੇ ਦਾ ਉੱਥੇ ਆ, ਕੰਮ ਉੱਥੇ ਦਾ ਉੱਥੇ ਹੀ ਖੜਾ। ਜੇ ਸਰ ਬੇਸਿਕਲੀ ਗੱਲ ਇੰਨੀ ਕੁ ਆ, ਆਪਣੀ ਬਦਨਾਮੀ ਸਭ ਦੀ ਹੋ ਰਹੀ ਆ। ਕਈ ਵਾਰੀ ਭੁਲੇਖਾ ਹੁੰਦਾ ਸਰਕਾਰ ਨੂੰ ਵੀ ਇਹ ਕਿਉਂਕਿ ਸਮਾਂ ਲੰਘ ਜਾਣਾ, ਸਮਾਂ ਕਿਸੇ ਲਈ ਰੁਕਦਾ ਨਹੀਂ ਹੈ। ਜਿਹੜੇ ਪਹਿਲਾਂ ਵੀ ਚੀਫ ਮਿਨਿਸਟਰ ਆਏ ਸੀ, ਕਈ ਵਾਰੀ ਪੰਜ ਪੰਜ ਵਾਰੀ ਦੇ ਚੀਫ ਮਿਨਿਸਟਰ ਵੀ ਬਹੁਤ ਕੁਝ ਸੋਚਦੇ ਸੀਗੇ, ਲੇਕਿਨ ਸਮਾਂ ਲੰਘ ਗਿਆ ਔਰ ਉਹ ਗੱਲ ਜਿਹੜੀ ਅੱਜ ਸਾਰਿਆਂ ਦੇ ਪੰਜਾਬ ਦੇ ਸਾਹਮਣੇ ਆਪਣੇ ਸਾਰਿਆਂ ਦੇ ਗਲ 'ਚ ਲਟਕਦੀ ਆ ਕਿ ਇਹ ਸਾਰੇ ਪੋਲੀਟੀਸ਼ੀਅਨ ਜਿਹੜੇ ਆ, ਇਹ ਇੱਕੋ ਜਿਹੇ ਆ, ਇੱਕੋ ਥਾਲੀ ਦੇ ਚੱਟੇ ਬੱਟੇ ਆ। ਮੇਰੀ ਤੁਹਾਨੂੰ ਬੇਨਤੀ ਆ ਕਿ ਆਪਾਂ ਇਹਦੇ ਤੇ ਕੋਈ ਸੀਰੀਅਸਲੀ, ਸੀਐਮ ਸਾਹਿਬ ਰਿਕੁਐਸਟ ਹੈ, ਕਿਉਂਕਿ ਤੁਸੀਂ ਉੱਥੇ ਰਹਿੰਦੇ ਆਣ ਕੇ, ਲੇਕਿਨ ਕਿਤੇ ਆਪੇ ਹੀ ਨਹੀਂ, ਕਿਤੇ ਆਪੇ ਹੀ ਮੇਰੇ ਕਹੇ ਬਿਨਾ ਸਰ, ਕਿਤੇ ਆਪੇ ਹੀ ਜਾ ਕੇ ਦੇਖ ਕੇ ਆਇਓ ਔਰ ਉੱਥੇ ਮੌਕੇ ਤੇ ਫਿਰ ਫੈਸਲਾ ਕਰਿਓ ਵੀ ਹਾਂ ਵੀ ਇਹ ਵਾਕਈ ਗੱਲ ਠੀਕ ਆ।
ਠੀਕ ਹੈ, ਆ ਗਈ। ਤੁਹਾਡੀ ਗੱਲ ਆ ਗਈ। ਠੀਕ,
ਸਾਡਾ ਇਹੋ ਜਿਹਾ ਐਨਵਾਇਰਮੈਂਟ ਜਿਹੜੇ 70 ਫੁੱਟ ਅਸੀਂ ਮਾਈਨਿੰਗ ਸਾਡੀ ਜਿਹੜੀ ਉਹ ਕਾਲੀ ਬਈ ਆ ਨਾ ਸਰ, ਉਹ ਬਈ ਹੁਣ ਉੱਚੀ ਚੱਲਣ ਲੱਗ ਪਈ ਤੇ ਜਿਹੜੀ ਆਲੇ ਦੁਆਲੇ ਉੱਥੇ ਮਾਈਨਿੰਗ ਆ ਉਹ।
ਠੀਕ।
ਜ਼ੀਰੋ ਆਵਰ ਦੇ ਵਿੱਚ ਜਵਾਬ ਦੇਣਾ ਜ਼ਰੂਰੀ ਨਹੀਂ ਹੁੰਦਾ, ਪਰ ਕੋਈ ਗੱਲ ਨਹੀਂ। ਪ੍ਰਗਟ ਸਿੰਘ ਜੀ ਨੇ ਜੋ ਜਲੰਧਰ ਦਾ ਮਸਲਾ ਉਠਾਇਆ, ਖਾਸ ਤੌਰ ਤੇ ਵਾਤਾਵਰਣ ਸੰਬੰਧੀ ਪੰਜਾਬ ਸਰਕਾਰ ਜਿਹੜੀ ਹੈ ਬਹੁਤ ਜ਼ਿਆਦਾ ਸਿੰਸੀਅਰ ਹੈ। ਪਹਿਲੀ ਵਾਰ ਹੋ ਰਿਹਾ ਕਿ ਦਰਖਤਾਂ ਦੀ ਤੇ ਪਾਣੀਆਂ ਦੀ ਗੱਲ ਹੋ ਰਹੀ ਹੈ, ਜਿਨ੍ਹਾਂ ਦੀਆਂ ਕਿ ਵੋਟਾਂ ਨਹੀਂ ਹੈਗੀਆਂ। ਪੁਰਾਣੀਆਂ ਕੱਸੀਆਂ ਲੱਭ ਕੇ ਪਾਈਪਾਂ ਥੱਲੇ ਦੱਬੀਆਂ ਜਾ ਰਹੀਆਂ ਨੇ, ਪੁਰਾਣੇ ਰਜਵਾਹੇ ਜਿਹੜੇ ਲੋਕਾਂ ਨੇ ਵਾਹ ਲਏ ਸੀ ਉਹ ਲੱਭੇ ਜਾ ਰਹੇ ਨੇ। ਤੇ ਇਸ ਵਕਤ ਅਸੀਂ 70 ਤੋਂ 75% ਪਾਣੀ ਜਿਹੜਾ ਉਹ ਨਹਿਰੀ ਪਾਣੀ ਲੋਕਾਂ ਨੂੰ ਦੇਣ 'ਚ ਕਾਮਯਾਬ ਹੋਏ ਹਾਂ।
ਜੋ ਕਿ 16 ਮਾਰਚ ਜਿਸ ਦਿਨ ਓਥ ਲਈ ਸੀ ਸਪੀਕਰ ਸਾਹਿਬ, ਉਸ ਦਿਨ 21% ਸੀ। ਮੇਰੇ ਸੈਕਟਰੀ ਬੈਠੇ ਨੇ, ਮੇਰੇ ਸਾਰੇ ਅਫਸਰ ਬੈਠੇ ਨੇ, ਮੈਂ ਡਾਟਾ ਦੇ ਸਕਦਾ ਤੁਹਾਨੂੰ। ਸੋ ਨਾਲ ਦੀ ਨਾਲ ਜਿਸ ਤਰ੍ਹਾਂ ਗੱਲ ਬੁੱਢੇ ਨਾਲੇ ਦੀ ਵੀ ਚੱਲੀ ਹੈ, ਸੈਂਟਰ ਨਾਲ ਰਿਲੇਟਡ ਬਹੁਤ ਵੱਡੀ ਸਕੀਮ ਹੈ। ਪਹਿਲਾਂ ਸ਼ੇਖਾਵਤ ਜੀ ਆਏ, ਮੈਂ ਲੈ ਗਿਆ ਉੱਥੇ, ਹਾਂ ਜੀ ਇਹ ਤਾਂ ਹੋਣਾ ਚਾਹੀਏ, ਇਹ ਤਾਂ ਹੋਣਾ ਚਾਹੀਏ। ਸੈਂਟਰ ਜਦੋਂ ਆਉਂਦਾ ਹੈ, ਆ ਕੇ ਪ੍ਰੈਸ ਕਾਨਫਰੰਸ ਕਰਕੇ ਚਲਾ ਜਾਂਦਾ। ਅਸੀਂ ਇਸ ਗੱਲ ਦੇ ਬਿਲਕੁਲ ਹੱਕ 'ਚ ਹਾਂ ਕਿ ਉਹ ਪਾਣੀ ਜਿਹੜਾ ਕਾਲਾ ਪਾਣੀ ਜਿਹੜਾ, ਉਹ ਮੈਂ 2008 ਤੋਂ ਲੈ ਕੇ 2009 ਤੋਂ ਲੈ ਕੇ ਮੈਂ ਫਾਜ਼ਿਲਕਾ ਦੇ ਪਿੰਡਾਂ 'ਚ ਜਾਂਦਾ ਰਿਹਾ, ਕਿਉਂਕਿ ਕੱਲਾ ਲੁਧਿਆਣੇ ਤੋਂ ਨਹੀਂ, ਜਿਹੜਾ ਸਤਲੁਜ ਹੈ ਉਹ ਕਾਲਾ ਹੁੰਦਾ ਹੁੰਦਾ ਕਸੂਰ ਤੋਂ ਵਾਪਸ ਆ ਜਾਂਦਾ। ਕਸੂਰ ਵੀ ਉਹਨਾਂ ਨੇ, ਪਾਕਿਸਤਾਨ ਨੇ ਸਾਰੀਆਂ ਚਮੜੇ ਦੀਆਂ ਫੈਕਟਰੀਆਂ ਇਹਦੇ ਇਹਦੇ ਕਿਨਾਰੇ ਲਾ ਰੱਖੀਆਂ ਨੇ। ਵਾਪਸ ਜਦੋਂ ਆਉਂਦਾ ਤਾਂ ਇੰਨਾ ਕਾਲਾ ਹੋ ਜਾਂਦਾ ਕਿ ਉਹਨਾਂ ਪਿੰਡਾਂ ਦੇ ਪੱਤਣ 'ਚ ਪਾਣੀ ਚਲਾ ਗਿਆ। ਡੂੰਘਾ ਨਲਕਾ ਲਵਾਉਣ ਦੀ ਉਹਨਾਂ ਦੀ ਵਿੱਤੀ ਹਾਲਾਤ ਹੈ ਨਹੀਂ। ਸੁਨੀਲ ਆਪਣਾ ਜਾਖੜ ਸਾਹਿਬ, ਤੁਹਾਡਾ ਇਲਾਕਾ ਹੈ, ਮੈਂ ਪਿੰਡਾਂ ਦੇ ਨਾਂ ਲੈ ਦਿੰਦਾ: ਦੋਨਾ ਨਾਨਕਾ, ਤੇਜਾ ਰਹੇਲਾ, ਮਹਾਤਮ ਨਗਰ, ਝੰਗੜ ਭੈਣੀ, ਤੇਜੇ ਵਾਲੀ ਰੇਲੀ, ਰੇਤੇ ਵਾਲੀ ਭੈਣੀ। ਮੈਂ ਇਹਨਾਂ ਸਾਰੇ ਪਿੰਡਾਂ 'ਚ ਜਦੋਂ ਮੈਂ ਰਾਜਨੀਤੀ 'ਚ ਨਹੀਂ ਸੀ, ਮੈਂ ਉਦੋਂ ਵੀ ਜਾ ਕੇ ਨਲਕੇ ਲਵਾਉਂਦਾ ਰਿਹਾ। ਸੋ ਮੇਰਾ ਮਤਲਬ ਇਹ ਨਹੀਂ ਹੈ ਕਿ ਮੈਂ ਇਕੱਲੀ ਸਰਕਾਰ 'ਚ ਹੀ ਹੋਵਾਂ ਤੇ ਉਹਦੀ ਕਰੀਏ। ਉਸ ਵੇਲੇ ਇਹ ਪਿੰਡ ਜਲਾਲਾਬਾਦ 'ਚ ਪੈਂਦੇ ਸੀਗੇ ਔਰ ਜਲਾਲਾਬਾਦ ਤੋਂ ਐਮਐਲਏ ਕੌਣ ਸੀਗਾ? ਸੁਖਬੀਰ ਸਿੰਘ ਬਾਦਲ। ਔਰ ਉਸ ਵੇਲੇ ਉਹ ਇਲਾਕਾ ਫਾਜ਼ਿਲਕਾ ਦਾ ਇਲਾਕਾ ਤੇ ਸਿਹਤ ਮੰਤਰੀ ਕੌਣ ਸੀ? ਸੁਰਜੀਤ ਸਿੰਘ ਜਿਆਣੀ। ਮਤਲਬ ਸਿਹਤ ਮੰਤਰੀ ਦੇ ਤੇ ਡਿਪਟੀ ਮੁੱਖ ਮੰਤਰੀ ਦੇ ਇਲਾਕੇ 'ਚ ਅੱਜ ਜਾ ਕੇ ਦੇਖ ਲਿਓ। ਅੱਜ ਅਸੀਂ ਉੱਥੇ ਹੁਣ ਡੂੰਘੇ ਬੋਰ ਲਵਾ ਰਹੇ ਹਾਂ, ਪਰ ਜਿਹੜਾ ਪਹਿਲਾਂ ਹੋ ਗਿਆ ਡੈਮੇਜ ਉਹਦਾ ਕੁਝ ਨਹੀਂ ਕਰ ਸਕਦੇ। ਹਰ ਘਰ 'ਚ ਵੀਲ ਚੇਅਰ ਹੈ ਜਨਾਬ, ਤੁਸੀਂ ਦੇਖ ਹੀ ਨਹੀਂ ਸਕਦੇ ਉੱਥੇ ਉਹਨਾਂ ਪਿੰਡਾਂ ਨੂੰ। 6-6 ਸਾਲ ਦੇ, 7-7 ਸਾਲ ਦੇ ਬੱਚਿਆਂ ਦੇ ਵਾਲ ਚਿੱਟੇ ਹੋ ਜਾਂਦੇ ਨੇ। ਇਹ ਗੱਲ ਮੈਂ ਪਾਰਲੀਮੈਂਟ 'ਚ ਵੀ ਉਠਾਈ ਸੀ। ਆਰਸੈਨਿਕ ਹੈ, ਹੈਵੀ ਮੈਟਲਸ ਨੇ, ਈਵਨ ਜਿਹੜਾ ਯੂਰੇਨੀਅਮ ਪਾਇਆ ਜਾਂਦਾ ਉੱਥੇ ਪਾਣੀ 'ਚ, ਯੂਰੇਨੀਅਮ ਕੋਈ ਕੋਈ ਧਿਆਨ ਨਹੀਂ ਦਿੰਦਾ। ਕਾਹਦਾ ਪਾਣੀ, ਕਾਹਦਾ ਪੰਜਾਬ ਹੈ, ਕਾਹਦਾ? ਸੋ ਅਸੀਂ ਧਿਆਨ ਦੇਣ ਲੱਗੇ ਹੋਏ ਹਾਂ। ਪ੍ਰਗਟ ਭਾਜੀ, ਮੈਂ ਇਕੱਲਾ ਨਹੀਂ ਜਾਣਾ। ਜਦੋਂ ਹੁਣ ਮੈਂ ਆਇਆ ਜਲੰਧਰ, ਤੁਸੀਂ ਮੇਰੇ ਨਾਲ ਚੱਲਿਓ, ਤੁਸੀਂ ਮੈਨੂੰ ਦਿਖਾਓ, ਇਮੀਡੀਏਟਲੀ ਹੱਲ ਹੋਊਗਾ ਸਾਰਾ ਮਸਲਾ। ਬਹੁਤ ਬਹੁਤ ਧੰਨਵਾਦ।